ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਇੱਕ ਜ਼ਰੂਰੀ ਬੇਨਤੀ ਹੈ ਜੀ ਕਿ ਕੱਲ੍ਹ ਪੰਦਰਾਂ ਜੁਲਾਈ ਦੀ ਐਡ ਦੇ ਵਿੱਚ ਜਿਹੜਾ WhatsApp number ਸੀਗਾ, ਉਹ ਐਡੀਟਿੰਗ ਦੇ ਵਿੱਚ ਪ੍ਰੋਬਲਮ ਆ ਗਈ ਸੀ ਜੀ, ਤਾਂ ਕਰਕੇ ਸ਼ੋਅ ਨਹੀਂ ਹੋਇਆਗਾ। ਕੱਲ੍ਹ ਵਾਲੇ ਰਿਸ਼ਤੇ ਅੱਜ ਦੁਬਾਰਾ ਰਿਪੀਟ ਕਰ ਰਹੇ ਹਾਂ ਜੀ ਤੇ ਨਾਲ ਵਿੱਚ ਹੋਰ ਨਵੇਂ ਰਿਸ਼ਤੇ ਵੀ ਐਡ ਕੀਤੇ ਹੋਏ ਨੇ ਜੀ। ਜੇ ਤੁਸੀਂ ਸਾਡੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਕਰਦੇ ਹੋ ਤਾਂ ਤੁਸੀਂ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਸੱਤ ਸੌ ਤਿਹੱਤਰ, ਨਾਮ ਜੋਤਦੀਪ ਕੌਰ, ਕਾਸਟ ਜੱਟ ਸਿੱਖ, ਗੋਤ ਸੇਖੋਂ, ਜ਼ਿਲ੍ਹਾ ਫਿਰੋਜ਼ਪੁਰ, ਉਮਰ ਚੌਵੀ ਸਾਲ, ਕੁੜੀ ਸੋਹਣੀ ਸੁਨੱਖੀ ਹੈ ਜੀ। ਪੜ੍ਹਾਈ ਬੀਏ ਪਾਸ, ਕੰਮ ਸਿਲਾਈ ਕਢਾਈ, ਪਿਤਾ ਫਾਰਮਰ, ਇੱਕ ਭਰਾ ਅਤੇ ਇੱਕ ਭੈਣ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਜੱਟ ਸਿੱਖ ਕਾਸਟ ਤੋਂ ਹੋਵੇ, ਜ਼ਮੀਨ ਤਿੰਨ ਤੋਂ ਪੰਜ ਕਿੱਲਿਆਂ ਤੱਕ ਹੋਵੇ, ਮੁੰਡਾ ਰੰਗ ਦਾ ਸਾਫ਼ ਹੋਵੇ ਜੀ, ਪਲੱਸ ਟੂ ਜਾਂ ਬੀਏ ਤੱਕ ਜ਼ਰੂਰ ਪੜ੍ਹਿਆ ਹੋਵੇ। ਦਾਜ ਦਹੇਜ ਦੀ ਮੰਗ ਵਾਲੇ ਸੰਪਰਕ ਨਾ ਕਰਨ ਜੀ, ਆਪਣੀ ਖੁਸ਼ੀ ਨਾਲ ਜਿੰਨਾ ਸਰਿਆ ਉਨਾ ਕਰਨਗੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਸੱਤ ਸੌ ਚੁਹੱਤਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਚੌਹਾਨ, ਉਮਰ ਮਾਰਚ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਭੈਣ ਨੋ, ਭਰਾ ਨੋ, ਪੜ੍ਹਾਈ B S C and M S C fashion designing, status ਕੁੜੀ ਕੈਨੇਡਾ ਪੀਆਰ ਹੈ ਜੀ। Work three years of experience in the fashion industry, including roles such as pattern maker or technical designer. ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਕੈਨੇਡਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਜ਼ਮੀਨ ਦਸ ਕਿੱਲਿਆਂ ਤੋਂ ਪਲੱਸ ਹੋਵੇ ਜੀ, ਮਾਲਵਾ ਏਰੀਆ ਨੂੰ ਪਹਿਲ, ਮੁੰਡਾ ਸੋਹਣਾ ਸੁਨੱਖਾ ਹੋਵੇ ਮੁੰਡਾ ਸੋਹਣਾ ਸੁਨੱਖਾ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਸੱਤ ਸੌ ਪਚੱਤਰ, ਨਾਮ ਅਮਰਦੀਪ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਬਰਾੜ, ਹਾਈਟ ਪੰਜ ਫੁੱਟ ਛੇ ਇੰਚ, ਜਨਮ ਦਸੰਬਰ ਦੋ ਹਜ਼ਾਰ, ਕੋਰਸ ਕੋਸਮੈਟੋਲੋਜੀ, ਪਿਤਾ ਜੀ ਫਾਰਮਰ, ਮਾਤਾ ਜੀ ਹਾਊਸਵਾਈਫ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਸੋਹਣਾ ਸੁਨੱਖਾ ਹੋਵੇ, ਕੁੜੀ ਬਹੁਤ ਸੋਹਣੀ ਸੁਨੱਖੀ ਹੈ। ਮੁੰਡੇ ਦੀ ਪੜ੍ਹਾਈ ਕਰੀ ਹੋਵੇ ਜੀ ਘੱਟੋ ਘੱਟ ਬੀਏ ਤੱਕ, ਜ਼ਮੀਨ ਪੰਜ ਤੋਂ ਦਸ ਕਿੱਲਿਆਂ ਤੱਕ ਆਉਂਦੀ ਹੋਵੇ, ਵਿਆਹ ਵਧੀਆ ਕਰਨਾ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਸੱਤ ਸੌ ਛਿਹੱਤਰ, ਨਾਮ ਕੌਰ, ਇੱਕ ਸਾਲ ਡਿਵੋਰਸ ਹੈ ਜੀ ਲੜਕੀ, ਜ਼ਿਲ੍ਹਾ ਲੁਧਿਆਣਾ, ਕਾਸਟ ਛੀਂਬੇ ਦਰਜੀ, ਗੋਤ ਔਲਖ, ਹਾਈਟ ਪੰਜ ਫੁੱਟ ਤਿੰਨ ਇੰਚ, ਜਨਮ ਪੰਜ ਫਰਵਰੀ ਉੱਨੀ ਸੌ ਸਤਾਨਵੇਂ, ਪੜ੍ਹਾਈ ਬੀਬੀਏ, ਪਿਤਾ ਜੀ ਟੇਲਰ ਵਜੋਂ ਕੰਮ ਕਰਦੇ ਨੇ, ਮਾਤਾ ਜੀ ਹਾਊਸਵਾਈਫ, ਭਰਾ ਇੱਕ ਮੈਰਿਡ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਜੋਬ ਕਰਦਾ ਹੋਵੇ ਵਧੀਆ ਅਤੇ ਤਨਖਾਹ ਵਧੀਆ ਹੋਵੇ ਜੀ। ਕਾਸਟ ਛੀਂਬੇ ਹੋਣ ਜਾਂ ਫਿਰ ਜੱਟ ਸਿੱਖ ਕਾਸਟ ਤੋਂ ਵੀ ਸੰਪਰਕ ਕਰ ਸਕਦੇ ਨੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਸੱਤ ਸੌ ਸਤੱਤਰ, ਨਾਮ ਕੌਰ, ਜ਼ਿਲ੍ਹਾ ਫਾਜ਼ਿਲਕਾ, ਏਰੀਆ ਅਬੋਹਰ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਹਾਈਟ ਪੰਜ ਫੁੱਟ ਛੇ ਇੰਚ, ਜਨਮ ਗਿਆਰਾਂ ਸਤੰਬਰ ਉੱਨੀ ਸੌ ਨੜਿਨਵੇਂ, ਪੜ੍ਹਾਈ ਦਸ ਪਾਸ, ਕੰਮ ਆ ਕੁੜੀ ਘਰੇਲੂ ਕੰਮਕਾਰ ਅਤੇ ਘਰ ਸੰਭਾਲਣ ਵਾਲੀ ਹੈ।
ਕੁੜੀ ਸਿਲਾਈ ਕਢਾਈ ਦਾ ਕੰਮ ਵੀ ਜਾਣਦੀ ਹੈ ਤੇ ਪਿਤਾ ਜੀ ਐਗਰੀਕਲਚਰ, ਮਾਤਾ ਮਾਤਾ ਘਰ ਦਾ ਕੰਮ ਕਰਦੇ ਨੇ, ਅ, ਭਰਾ ਦੋ। ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ ਸੱਤ ਤੋਂ ਅੱਠ ਕਿੱਲਿਆਂ ਤੱਕ ਆਉਂਦੀ ਹੋਵੇ ਜੀ, ਐਜੂਕੇਟਡ ਹੋਵੇ, ਸੋਹਣਾ ਸੁਨੱਖਾ ਤੇ ਹਾਈਟ ਪੰਜ ਫੁੱਟ ਦਸ ਤੋਂ ਲੈ ਕੇ ਛੇ ਫੁੱਟ ਤੱਕ ਹੋਵੇ ਜੀ। ਅ, ਜਾਂ ਮੁੰਡਾ ਕੈਨੇਡਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ, ਪੀਆਰ ਹੋਵੇ ਜਾਂ ਵਰਕ ਪਰਮਿਟ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਸੱਤ ਸੌ ਅਠੱਤਰ, ਨਾਮ ਕੌਰ, ਜ਼ਿਲ੍ਹਾ ਰੂਪਨਗਰ, ਕਾਸਟ ਜੱਟ ਸਿੱਖ, ਹਾਈਟ ਪੰਜ ਫੁੱਟ ਚਾਰ ਇੰਚ, ਉਮਰ ਤੇਈ ਸਾਲ ਆ, ਪੜ੍ਹਾਈ ਬੀਐਸਸੀ ਨਰਸਿੰਗ, ਕੁੜੀ ਪ੍ਰਾਈਵੇਟ ਜੋਬ ਤੇ ਹੈ, ਭਰਾ ਇੱਕ ਅਨਮੈਰਿਡ, ਭੈਣ ਇੱਕ ਮੈਰਿਡ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਡਰਿੰਕ ਨਾ ਕਰਦਾ ਹੋਵੇ, ਜੱਟ ਸਿੱਖ ਕਾਸਟ ਹੋਵੇ ਜੀ, ਪੱਗ ਬੰਨ੍ਹਦਾ ਹੋਵੇ ਤਾਂ ਠੀਕ ਹੈ, ਤਾਂ ਨਹੀਂ ਤਾਂ ਹੇਅਰ ਕੱਟ ਹੋਵੇ, ਪਰ ਕੰਮਕਾਰ ਵਧੀਆ ਕਰਦਾ ਹੋਵੇ ਜੀ। ਜ਼ਮੀਨ ਘੱਟੋ ਘੱਟ ਜ਼ਰੂਰ ਆਉਂਦੀ ਹੋਵੇ। ਜੇ ਇਹਨਾਂ ਸਾਰਿਆਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਜੀ ਤੁਹਾਡੇ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਫ- ਅਹ ਪਰਿਵਾਰ ਦਾ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।